ਨੈਨਸੀ ਗਰੇਵਾਲ ਉੱਥੇ ਬੈਠੀ ਹੈ, ਉਹਨੇ ਗੱਲ ਕਹੀ ਲਾਈਵ ਦੇ ਵਿੱਚ ਕਿ ਕਹਿੰਦੀ ਭਾਨਾ ਸਿੱਧੂ ਗੁੰਡਾ ਬੋਲਦਾ। ਏਦਾਂ ਦੀਆਂ ਚਵਲ ਜਨਾਨੀਆਂ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਲਾਈਵ ਹੋ ਕੇ ਕਦੇ ਨਿਹੰਗ ਸਿੰਘਾਂ ਦੇ ਬਾਣਿਆਂ ਬਾਰੇ ਬੋਲਦੀ ਹੈ ਇਹ, ਕਦੇ ਨਿਹੰਗ ਸਿੰਘਾਂ ਦੇ ਕਛਹਿਰਿਆਂ ਬਾਰੇ ਬੋਲਦੀ ਹੈ, ਕਦੀ ਇਹ ਸਿਮਰਨਜੀਤ ਸਿੰਘ ਮਾਨ ਬਾਰੇ ਬੋਲਦੀ ਹੈ, ਕਦੀ ਇਹ ਸਿੱਖਾਂ ਦੇ ਖਿਲਾਫ ਬੋਲਦੀ ਹੈ ਤੇ ਕਦੀ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੀ ਹੈ, ਕਦੇ ਇਹ ਭਾਨੇ ਸਿੱਧੂ ਦੇ ਖਿਲਾਫ ਬੋਲਦੀ ਹੈ। ਇਹ ਸਰਕਾਰੀ ਟੋਟ ਹੈ, ਇਹ ਸਰਕਾਰ ਦੇ ਖਰੀਦੇ ਹੋਏ ਉਹ ਦੋਗਲੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਜਿਹੜੇ ਸਿੱਖ ਕੌਮ ਦੇ ਖਿਲਾਫ ਲਾਈਵ ਹੋ ਕੇ ਭੌਂਕਣਾ ਸ਼ੁਰੂ ਕਰ ਦਿੰਦੇ। ਮੈਂ ਬੇਨਤੀ ਕਰਦੀ ਹਾਂ ਵੀ ਇਕੱਲੇ ਭਾਨੇ ਸਿੱਧੂ ਦੀ ਗੱਲ ਨਹੀਂ ਹੈ ਪਿਆਰਿਓ, ਜਿਹੜੇ ਵੀ ਯੋਧੇ ਅੱਜ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਵੀ ਨੇ ਨਾ, ਉਹਨਾਂ ਲਈ ਵੀ ਆਵਾਜ਼ ਬੁਲੰਦ ਕਰੋ। ਸਾਡੇ ਬੰਦੀ ਸਿੰਘ ਜੇਲ੍ਹਾਂ ਅੰਦਰ ਨੇ, ਇਕੱਠੇ ਹੋਵੋ, ਇਕੱਠ ਕਰੋ। ਇਹ ਸਰਕਾਰ ਦੀਆਂ ਕੁਰਸੀਆਂ, ਇਹਨਾਂ ਦੇ ਤਖਤ ਹਿੱਲ ਜਾਣ, ਇਹਨਾਂ ਨੂੰ ਪਤਾ ਲੱਗੇ ਵੀ ਪੰਜਾਬ ਦੇ ਨਾਲ ਅਸੀਂ ਮੱਥਾ ਲਾਇਆ ਏ। ਪੰਜਾਬ ਦੇ ਨਾਲ ਮੱਥਾ ਲਾਉਣ ਵਾਲਿਆਂ ਦਾ ਮੂੰਹ ਤੋੜਵਾਂ ਜਵਾਬ ਪੰਜਾਬ ਨੇ ਹੀ ਦਿੱਤਾ ਹੈ ਤੇ ਪੰਜਾਬ ਹੀ ਅੱਗੇ ਤੋਂ ਵੀ ਦੇਵੇਗਾ। ਮੈਂ ਬੇਨਤੀ ਕਰਾਂ ਵੀ ਸਾਡੇ ਤਖਤਾਂ ਦੇ ਜਥੇਦਾਰ ਨੇ, ਜਥੇਦਾਰ ਇਕੱਠੇ ਹੋਣ, ਇਕੱਠੇ ਹੋ ਕੇ ਕਹਿਣ ਵੀ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਹੋਣੇ ਚਾਹੀਦੇ ਨੇ, ਜਿਹੜੇ ਸਾਡੇ ਸਿੰਘ ਜੇਲ੍ਹਾਂ ਦੇ ਅੰਦਰ ਬੰਦ ਨੇ ਉਹ ਰਿਹਾ ਹੋਣੇ ਚਾਹੀਦੇ ਨੇ। ਜੇ ਉਹਨਾਂ ਤੇ ਕੋਈ ਜ਼ੁਲਮ ਕੋਈ ਸਾਬਤ ਨਹੀਂ ਹੁੰਦਾ, ਉਹਨਾਂ ਦਾ ਕੋਈ ਕਸੂਰ ਨਹੀਂ ਜੇ ਨਿਕਲਦਾ, ਤੇ ਤੁਸੀਂ ਉਹਨਾਂ ਨੂੰ ਬਿਨਾਂ ਕਿਸੇ ਕਸੂਰ ਦੇ ਜੇਲ੍ਹਾਂ ਅੰਦਰ ਨਹੀਂ ਜੇ ਰੱਖ ਸਕਦੇ। ਜੇ ਇਹਨਾਂ ਦੇ ਚਾਪਲੂਸ, ਜੇ ਇਹਨਾਂ ਦੇ ਚਮਚੇ ਬਾਹਰ ਆ ਸਕਦੇ ਆ ਜੇਲ੍ਹਾਂ ਦੇ ਵਿੱਚੋਂ, ਫਿਰ ਸਾਡੇ ਖਾਲਸੇ ਕਿਉਂ ਨਹੀਂ ਬਾਹਰ ਆ ਸਕਦੇ? ਕਿਉਂ? ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ। ਅਸੀਂ ਆਪੋ ਆਪਣੀਆਂ ਆਪੋ ਆਪਣੀਆਂ ਰਾਹਾਂ ਲੈ ਕੇ ਤੁਰ ਪਏ। ਅਸੀਂ ਕੌਮ ਲਈ ਇਕੱਠੇ ਖੜੇ ਨਹੀਂ ਹੋ ਸਕੇ, ਅਸੀਂ ਕੌਮ ਦੇ ਹੱਕ ਲਈ ਆਵਾਜ਼ ਨਹੀਂ ਬੁਲੰਦ ਕਰ ਸਕੇ, ਅਸੀਂ ਕੌਮ ਲਈ ਦਰਦ ਨਹੀਂ ਰੱਖ ਸਕੇ, ਅਸੀਂ ਆਪਣੇ ਆਪਣੇ ਹੀ ਮਹਿਲ ਬਣਾਉਣ ਦੀ ਚਾਹਤ ਦੇ ਵਿੱਚ ਲੱਗੇ ਰਹੇ। ਅੱਜ ਅੱਜ ਸਮਾਂ ਹੈ ਸਾਰਿਆਂ ਨੂੰ ਇਕੱਠੇ ਹੋਣ ਦਾ, ਫਿਰ ਹੱਕ ਮਿਲਦੇ ਨੇ ਤੇਗ ਦੇ ਜ਼ੋਰ ਤੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਿਹਾ ਕਰਦੇ ਸੀ, ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਧਰਨੇ ਲਾਉਣ ਦੇ ਨਾਲ ਕਦੇ ਆਜ਼ਾਦੀਆਂ ਨਹੀਂ ਮਿਲਦੀਆਂ ਹੁੰਦੀਆਂ, ਧਰਨੇ ਲਾਉਣ ਨਾਲ ਕਦੀ ਹੱਕ ਨਹੀਂ ਮਿਲਦੇ ਹੁੰਦੇ। ਜਦੋਂ ਜਿੰਨਾ ਚਿਰ ਤੁਹਾਡੇ ਖੰਡੇ ਵਿੱਚ, ਤੁਹਾਡੇ ਹੱਥ ਵਿੱਚ, ਤੁਹਾਡੇ ਅੰਦਰ ਪਾਵਰ ਹੈ ਨਾ, ਜ਼ਮੀਰ ਜਾਗਦੀ ਹੈ, ਉਦੋਂ ਤੁਹਾਨੂੰ ਤੁਹਾਡਾ ਹੱਕ ਮਿਲੇਗਾ। ਜਦੋਂ ਤੁਸੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਸ਼ੁਰੂ ਕਰ ਦਿੱਤਾ। ਅੱਜ ਮਾਵਾਂ ਆਉਂਦੀਆਂ ਨੇ ਹੱਕ ਦੇ ਵਿੱਚ, ਅੱਜ ਧੱਕਾ ਹੋ ਰਿਹਾ ਹੈ, ਇਨਸਾਫ ਕਿੱਥੇ ਹੈ? ਜੇਲ੍ਹਾਂ ਦੇ ਅੰਦਰ ਥਾਣਿਆਂ ਵਿੱਚ ਲਿਜਾ ਕੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾਇਆ ਜਾਂਦਾ, ਉਹਨਾਂ ਦੇ ਕੱਪੜੇ ਲਾਹੇ ਜਾਂਦੇ ਆ, ਕੱਪੜੇ ਲਾਹ ਕੇ ਉਹਨਾਂ ਨੂੰ ਠੰਡੇ ਬਰਫ਼ ਤੇ ਲਟਾਇਆ ਜਾਂਦਾ, ਉਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਪਾਇਆ ਜਾਂਦਾ, ਉਹਨਾਂ ਦੇ ਸਿਰ ਦੇ ਵਿੱਚ ਚੱਪਲਾਂ ਮਾਰੀਆਂ ਜਾਂਦੀਆਂ, ਉਹਨਾਂ ਦੇ ਕੰਨਾਂ ਦੇ ਉੱਤੇ ਚਪੇੜਾਂ ਮਾਰੀਆਂ ਜਾਂਦੀਆਂ ਨੇ, ਉਹ ਬੋਲੇ ਹੋ ਜਾਣ, ਉਹਨਾਂ ਨੂੰ ਕਰੰਟ ਲਾਇਆ ਜਾਂਦਾ, ਉਹਨਾਂ ਨੂੰ ਪੁੱਠੇ ਲੰਮੇ ਪਾ ਕੇ ਪੈਰ ਉੱਪਰ ਨੂੰ ਕਰਕੇ ਪੈਰਾਂ ਦੀਆਂ ਤਲੀਆਂ ਤੇ ਡੰਡਿਆਂ ਨਾਲ ਮਾਰਿਆ ਜਾਂਦਾ ਹੈ, ਉਹਨਾਂ ਦੇ ਨਹੁੰ ਪੱਟੇ ਜਾਂਦੇ ਨੇ, ਕਿੰਨਾ ਕੁਝ ਕੀਤਾ ਜਾਂਦਾ ਹੈ। ਪਰ ਇਹ ਦਰਦ ਦਰਦ ਹੀ ਬਣ ਕੇ ਰਹਿ ਜਾਂਦਾ ਹੈ, ਇਹ ਦਰਦ ਦਰਦ ਹੀ ਰਹੇਗਾ। ਇਸ ਦਰਦ ਦਾ ਕੋਈ ਇਨਸਾਫ ਨਹੀਂ ਹੈ।
ਇਨਸਾਫ ਲੈਣਾ ਹੈ ਤੇ ਤੁਹਾਨੂੰ ਇਕੱਠੇ ਹੋ ਕੇ ਆਵਾਜ਼ ਇੱਕ ਕਰਨੀ ਪੈਣੀ ਹੈ ਵੀ ਅਸੀਂ ਇਹ ਜ਼ੁਲਮ ਨਹੀਂ ਸਹਿ ਸਕਦੇ, ਅਸੀਂ ਇਹ ਧੱਕਾ ਨਹੀਂ ਬਰਦਾਸ਼ਤ ਕਰਾਂਗੇ, ਅਸੀਂ ਇਸ ਜ਼ੁਲਮ ਦੇ ਖਿਲਾਫ ਖੜੇ ਹਾਂ। ਬੇਸ਼ੱਕ ਸਾਨੂੰ ਇਸ ਆਜ਼ਾਦੀ ਲਈ, ਬੇਸ਼ੱਕ ਆਜ਼ਾਦੀ ਲਈ ਆਪਣੇ ਸੀਸ ਵਾਰਨੇ ਪੈ ਜਾਣ, ਪਰ ਹੁਣ ਪੰਜਾਬ ਤੁਹਾਡੀ ਗੁਲਾਮੀ ਦੇ ਵਿੱਚ ਨਹੀਂ ਜਿਉਂਦਾ ਰਹੇਗਾ। ਇਹ ਪੰਜਾਬ ਆਪਣੇ ਹੱਕ ਲੈ ਕੇ ਛੱਡੇਗਾ। ਪੰਜਾਬ ਨੂੰ ਆਪਣੇ ਹੱਕ ਚਾਹੀਦੇ ਨੇ। ਅੱਜ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਟੀਕੇ ਲਾ ਲਾ ਕੇ ਮਰ ਚੱਲੀ ਹੈ। ਅੱਜ ਪੰਜਾਬ ਦੀ ਨੌਜਵਾਨੀ ਜਿਹੜੇ ਕਦੇ ਹੱਕ ਲੈਣ ਦੀ ਗੱਲ ਕਰਦੇ ਸੀ, ਅੱਜ ਉਹ ਨਸ਼ੇ ਦੇ ਟੀਕਿਆਂ ਤੇ ਲੱਗੇ ਹੋਏ ਨੇ, ਜਿਸ ਟੀਕੇ ਤੋਂ ਬਿਨਾਂ ਉੱਠ।